ਸਤਿ ਸ਼੍ਰੀ ਅਕਾਲ ਜੀ ਕਿਸਾਨ ਦੋਸਤੋ, ਅੱਜ ਦੀ ਵੀਡੀਓ ਅਸੀਂ ਪਸ਼ੂ ਮੰਡੀ ਧਨੌਲਾ ਤੋਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਬਾਈ ਸਤਵੀਰ ਕੋਲੇ ਬਹੁਤ ਹੀ ਸ਼ਾਨਦਾਰ ਦੋ ਪਸ਼ੂ ਨੇ ਜਿਹੜੇ ਸਾਨੂੰ ਸਾਰੇ ਮਿੱਲ ਜੀ ਟੌਪ ਦੀਆਂ ਮੱਝਾਂ ਲੱਗੀਆਂ ਤੁਹਾਨੂੰ ਦਿਖਾਉਣ ਲੱਗਿਆ। ਆਹ ਮੱਝ ਤੁਸੀਂ ਦਿਖਾ ਸਕਦੇ ਹੋ। ਕਿਹੜੇ ਸੂਏ ਸੂਏ ਬਾਈ ਸਤਵੀਰ ਇਹ?
ਇਹਦਾ ਦੂਜਾ ਸੂਆ ਜੀ, ਛੇ ਦੰਦ ਦਾ।
ਦੂਜਾ ਸੂਆ, ਛੇ ਦਾ ਦੂਜਾ ਸੂਆ। ਮਗਰ ਕੀ ਹੈ ਬੱਚਾ ਇਹਦੇ?
ਇਹਦੇ ਮਗਰ ਕੱਟਾ ਜੀ।
ਬਾਈ ਦੀ ਗਾਰੰਟੀ ਬਹੁਤ ਵੱਡੀ ਹੈ, ਇੱਕੀ ਕਿਲੋ ਮੱਝ ਥੱਲੇ ਦੁੱਧ ਹੈ ਬਾਈ ਕਹਿੰਦਾ।
ਜਿੰਨੇ ਕਿਲੋ ਘੱਟ ਹੋਣਗੇ ਜੀ ਉਹਨੇ ਦਸ ਹਜ਼ਾਰ ਘੱਟ।
ਦੱਸੋ, ਐਡੀ ਵੱਡੀ ਗਾਰੰਟੀ ਹੈ ਬਾਈ ਦੀ, ਕਹਿੰਦਾ ਜਿੰਨੇ ਕਿਲੋ ਘੱਟ ਉਹਨੇ ਦਸ ਹਜ਼ਾਰ ਘੱਟ। ਤੋਰ ਕੇ ਦਿਖਾਈ ਬਾਈ ਬੜੇ।
ਆ ਜਾ ਪੁੱਤ, ਆ ਜਾ।
ਆਰਡਰ ਆਰਡਰ ਚੰਗੀ ਤਰ੍ਹਾਂ ਤੁਸੀਂ ਦੇਖ ਸਕਦੇ ਹੋ।
ਨਾ ਪੁੱਤ,
ਬਹੁਤ ਹੀ ਸੋਹਣੀ ਮੱਝ ਬਾਈ ਕੋਲੇ, ਕੱਦ ਬਿੱਟ ਪੱਖੋਂ, ਵਜਨ ਪੱਖੋਂ ਬਹੁਤ ਹੀ ਵਧੀਆ ਮੱਝ ਬਾਈ ਨੇ ਤਿਆਰ ਕੀਤੀ ਹੋਈ ਹੈ।
ਆ ਵੀ ਤੋਰੀ ਹੈ ਜੀ।
ਇਹਦਾ ਮੁੱਲ ਕੀ ਕਰਦੇ ਹੋ ਬਾਈ?
ਇਹਦਾ ਮੁੱਲ ਦੋ ਦਸ ਆ ਜੀ।
ਠੀਕ ਹੈ ਜੀ, ਮਾਣ ਤਾਣ ਹੋ ਜਾਊਗਾ ਸਾਨੂੰ।
ਇੱਕ ਪਝੱਤਰ ਦੀ ਮੈਂ ਦੇਵਾਂਗੀ ਜੀ ਇਹ।
ਠੀਕ ਹੈ ਜੀ, ਬਾਈ ਕਹਿੰਦਾ ਇੱਕ ਪਝੱਤਰ ਦੀ ਮੈਂ ਦੇਣੀ। ਦੁੱਧ ਦੀ ਬਾਈ ਫੁੱਲ ਗਾਰੰਟੀ ਹੈ
ਵੀਰੇ ਗਾਰੰਟੀ, ਜਿੰਨੇ ਕਿਲੋ ਘੱਟ ਉਹਨੇ ਦਸ ਹਜ਼ਾਰ ਘੱਟ।
ਠੀਕ ਹੈ ਜੀ, ਠੀਕ ਹੈ, ਬਹੁਤ ਹੀ ਵੱਡੀ ਬਾਈ ਨੇ ਜਿਹੜੀ ਹੈ ਗਾਰੰਟੀ ਇਸ ਦੁੱਧ ਦੀ ਲਈ ਹੈ।
ਹਾਂਜੀ ਕਹਿ ਹਰੇਕ ਦਿਨ ਦਾ ਵੀਰੇ, ਕਿਹੜਾ ਕੋਈ ਗੱਭਣਾ ਸੂਈ ਵੀ ਆ, ਆਪਣੇ ਘਰੇ ਆ ਕੇ ਬੰਦਾ ਚੋਲੇ ਚਾਰ ਡੰਗ।
ਹਾਂਜੀ, ਇਹ ਕਿਹੜੇ ਸੂਏ ਬਾਈ ਮੱਝ?
ਇਹ ਤੀਜੇ ਸੂਏ ਆ ਜੀ।
ਤੀਜੇ ਸੂਏ, ਬਹੁਤ ਹੀ ਉੱਚੇ ਕੱਦ ਦੀ ਮੱਝ ਤੁਸੀਂ ਦੇਖ ਸਕਦੇ ਹੋ ਬਾਈ। ਦੇਖਿਓ, ਤੋਰ ਕੇ ਦਿਖਾਇਓ ਇਹਨੂੰ।
ਆ ਜਾ ਪੁੱਤ, ਆ ਜਾ ਪੁੱਤ, ਆ ਜਾ, ਆ ਜਾ, ਆ ਜਾ।
ਇਹਦਾ ਦੁੱਧ ਕਿੰਨਾ ਰਹੂਗਾ ਬਾਈ?
ਇਹਦੇ ਥੱਲੇ ਵੀਰੇ ਸਤਾਰਾਂ ਕਿਲੋ ਦੁੱਧ ਆ।
ਸਤਾਰਾਂ ਕਿਲੋ ਦੁੱਧ ਹਾਜ਼ਰ ਹੈ। ਬਹੁਤ ਹੀ ਉੱਚੇ ਕੱਦ ਕਾਠ ਦੀ ਮੱਝ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ। ਧਨੌਲਾ ਮੰਡੀ ਦੇ ਉੱਪਰ ਅੱਜ ਆਈਆਂ ਹੋਈਆਂ ਨੇ। ਬਾਈ ਸਤਵੀਰ ਹੋਰਾਂ ਦਾ ਵਪਾਰ ਦਾ ਕੰਮ ਹੈ ਜੀ। ਇਹਨਾਂ ਕੋਲੇ ਆਪਦੇ ਪਿੰਡ ਵੀ ਸੱਦੋ ਕੇ ਹਰ ਟਾਈਮ ਪੰਜ ਸੱਤ ਪਸ਼ੂ ਵਪਾਰ ਵਾਲੇ ਹਾਜ਼ਰ ਹੁੰਦੇ ਨੇ। ਤੁਸੀਂ ਉਹਦੀ ਟਰਾਈ ਕਰਕੇ ਜਦੋਂ ਮਰਜ਼ੀ ਲੈ ਸਕਦੇ ਹੋ ਪਸ਼ੂ ਇਹਨਾਂ ਤੋਂ। ਬਾਈ ਕਹਿੰਦਾ ਜੇ ਆਪਣੇ ਨਾਲ ਕੋਈ ਘਰੇ ਸੌਦਾ ਕਰਦਾ, ਕੋਈ ਦੋ ਡੰਗ ਚਾਰ ਡੰਗ ਚੋ ਕੇ ਜਦੋਂ ਮਰਜ਼ੀ ਪਸ਼ੂ ਲੈ ਲੇ। ਇਹਦਾ ਕੀ ਮੁੱਲ ਕਰਿਆ ਬਾਈ ਆਪਣੇ?
ਇਹਦਾ ਦੋ ਆ ਜੀ, ਇਹ ਇੱਕ ਸੱਠ ਦੀ ਦੇਵਾਂਗੇ।
ਠੀਕ ਹੈ ਜੀ, ਤੇ ਬਾਈ ਨੰਬਰ ਤੁਹਾਡਾ ਬੋਲ ਦਿਓ ਜੀ।
ਹਾਂਜੀ, ਨੰਬਰ ਹੈਗਾ ਜੀ ਆਪਣਾ ਨੱਬੇ ਚਾਰ ਸੌ ਅਠਾਰਾਂ ਜੀ ਜ਼ੀਰੋ ਇੱਕੀ ਵੀਹ ਜੀ।
ਠੀਕ ਹੈ ਜੀ, ਜ਼ੀਰੋ ਇੱਕ ਵੀ, ਠੀਕ
ਜ਼ਿਲ੍ਹਾ ਬਰਨਾਲਾ, ਪਿੰਡ ਸੱਦੋਵਾਲ ਜੀ, ਨੇੜੇ ਮਹਿਲ ਕਲਾਂ ਜੀ।
ਠੀਕ ਹੈ ਜੀ। ਘਰੇ ਵੀ ਤੁਹਾਡੇ ਕੋਲ ਵਪਾਰ ਵਾਲੇ ਪਸ਼ੂ ਹਾਜ਼ਰ ਹੁੰਦੇ ਨੇ?
ਘਰੇ ਹੁੰਦੀਆਂ ਵੀਰੇ, ਹੁੰਦੀਆਂ ਜੀ ਗਾਈਆਂ ਵੀ ਆਪਣੇ ਕੋਲੇ ਮਹਾਰਾਜ ਦੀ ਕਿਰਪਾ ਨਾਲ ਪੂਰੀਆਂ ਟੌਪ ਦੀਆਂ ਹੀ ਵਹਿੜਾਂ ਹੁੰਦੀਆਂ ਜੀ।
ਠੀਕ ਹੈ ਜੀ, ਬਾਈ ਨਾਲ ਤੁਸੀਂ ਕੰਟੈਕਟ ਕਰਕੇ ਘਰੋਂ ਵੀ ਪਸ਼ੂ ਦੋ ਚਾਰ ਡੰਗ ਚੋ ਕੇ ਜਦੋਂ ਮਰਜ਼ੀ ਤੁਸੀਂ ਲੈ ਸਕਦੇ ਹੋ ਤਸੱਲੀ ਨਾਲ।
ਜਦੋਂ ਮਰਜ਼ੀ ਵੀਰੇ, ਕੋਈ ਆਪਣੇ ਕੋਲੇ ਰਿਹਾ ਦਾ ਪੂਰਾ ਪ੍ਰਬੰਧ ਆ, ਕੋਈ ਚੱਕਰ ਹੀ ਨਹੀਂ, ਕੋਈ ਚੱਕਰ ਹੀ ਨਹੀਂ ਵੀਰੇ, ਕੋਈ ਚੱਕਰ ਹੀ ਨਹੀਂ।
ਹਾਂ, ਕੋਈ ਬੰਦਾ ਦੂਰੋਂ ਪਾਰ ਆਉਂਦਾ ਰਹੇ ਦਾ ਪੂਰਾ ਪ੍ਰਬੰਧ ਹੈ ਜੀ। ਆਹ ਦੋ ਪਸ਼ੂ ਬਾਈ ਬਹੁਤ ਹੀ ਸੋਹਣੇ ਜਿਹੜੇ ਮੰਡੀ ਤੇ ਲੈ ਕੇ ਆਏ ਆ। ਕਿਸੇ ਬਾਈ ਨੂੰ ਪਸੰਦ ਆਉਂਦੇ ਨੇ ਤਾਂ ਤੁਸੀਂ ਕਾਲ ਕਰ ਸਕਦੇ ਹੋ। ਧੰਨਵਾਦ ਜੀ।
ਠੀਕ ਹੈ ਵੀਰੇ।
ਠੀਕ ਹੈ।